ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, 68ਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਸਾਲ 2024-25 ਦੌਰਾਨ ਕਬੱਡੀ ਸਰਕਲ ਸਟਾਈਲ ਅੰਡਰ 17 ਲੜਕੇ ਲੜਕੀਆਂ ਦੇ ਟੂਰਨਾਮੈਂਟ ਨੂੰ ਸ਼ੁਰੂ ਕਰਨ ਦਾ ਐਲਾਨ ਕਰਦਾ ਹਾਂ।
ਇਸ ਤੋਂ ਬਾਅਦ ਆਪਣੇ ਕਰ ਕਮਲਾਂ ਦੇ ਨਾਲ ਗੁਬਾਰੇ ਛੱਡਣਗੇ। ਇਹ ਗੁਬਾਰੇ ਖੇਡਾਂ ਸ਼ੁਰੂ ਕਰਨ ਦਾ ਐਲਾਨ ਤੋਂ ਬਾਅਦ ਇੱਕ ਮੁਹੱਬਤ ਦਾ ਪੈਗਾਮ, ਖੇਡਾਂ ਸ਼ੁਰੂ ਹੋਣ ਜਾ ਰਹੀਆਂ ਨੇ ਤੇ ਇਸ ਤੋਂ ਬਾਅਦ ਦੋਨੋਂ ਟੀਮਾਂ ਨੂੰ ਜਾਣ ਪਹਿਚਾਣ ਕਰਕੇ ਆਸ਼ੀਰਵਾਦ ਦਿੱਤਾ ਜਾਏਗਾ। ਛੱਡ ਦਿਓ ਜੀ, ਜਾਣ ਦਿਓ ਇਹਨਾਂ ਨੂੰ ਆਪਣੀ ਜਗ੍ਹਾ ਤੇ। ਸੋ ਖੁਸ਼ੀਆਂ ਵਧਦੀਆਂ ਰਹਿਣ। ਸੰਧਵਾਂ ਸਾਹਿਬ, ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ। ਟੌਰ ਵੱਖਰਾ ਰੋਹਬ ਪੰਜਾਬੀਆਂ ਦਾ, ਟੌਰ ਵੱਖਰਾ ਰੋਹਬ ਪੰਜਾਬੀਆਂ ਦਾ। ਬੱਚੇ, ਆਪਣਾ ਨਾਮ ਦੱਸੋ।
ਬਾਡੀ ਦੱਸਦੀ ਹੈ ਨਹੀਂ, ਕਬੱਡੀ ਵਾਲੀ ਹੈ।
ਸਤਿ ਸ੍ਰੀ ਅਕਾਲ। ਧੰਨਵਾਦ। ਜਿਨ੍ਹਾਂ ਸਾਡਾ ਸਾਥ ਨਿਭਾਇਆ, ਉਹਨਾਂ ਦੀ ਵੀ ਮਿਹਰਬਾਨੀ। ਸੋ ਸਭ ਦੀ ਮਿਹਰਬਾਨੀ, ਸਭ ਦੀ ਮਿਹਰਬਾਨੀ। ਬਹੁਤ ਅੱਛੇ, ਬਹੁਤ ਬਹੁਤ ਧੰਨਵਾਦ ਜੋ ਦੇਸ਼ ਔਰ ਦੁਨੀਆ ਦੇ ਵਿੱਚ ਇਸ ਖੇਡ ਟੂਰਨਾਮੈਂਟ ਦੀ ਮਹਿਕ ਨੂੰ ਲੈ ਕੇ ਜਾਣਗੇ। ਇੱਕ ਵਾਰੀ ਫਿਰ ਤੋਂ ਮਾਨਯੋਗ ਸਪੀਕਰ ਸਾਹਿਬ ਦੇ ਵੱਲੋਂ ਇਸ ਧਰਤੀ ਤੇ ਆਏ ਹੋਏ ਸਾਰੇ ਪਿਆਰ ਸਿੰਘ ਜੀ ਸਰਪੰਚ ਸਾਹਿਬ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਖੋਸਾ ਸਾਹਿਬ, ਸਾਡੇ ਚੇਅਰਮੈਨ ਸਾਹਿਬ, ਪ੍ਰਦੀਪ ਦਿਉਰਾ ਸਾਹਿਬ, ਉਹ ਵੀ।
ਫੋਟੋ ਕਰ ਲਈ।
ਔਰ ਇਸ ਤੋਂ ਬਾਅਦ ਸਾਰੇ ਵੀ ਸ਼ਾਮਲ ਹੋ। ਔਰ ਇਸ ਤੋਂ ਬਾਅਦ ਬੇਟੀਆਂ ਬਿਲਕੁਲ ਤਿਆਰ ਰਹਿਣ।
ਬਖਸ਼ੀ ਹੋਈ ਧਰਤੀ ਤੇ ਆਏ ਹੋ। ਇਸ ਮਿੱਟੀ ਨੂੰ ਚੱਕ ਕੇ ਆਪਦੇ ਮੱਥੇ ਨਾਲ ਲਾਓ। ਇਸ ਮਿੱਟੀ ਤੇ ਬਹੁਤ ਕਿਰਪਾ ਹੈ ਅਕਾਲ ਪੁਰਖ ਦੀ। ਇਸ ਮਿੱਟੀ ਨੇ ਸਮਾਜ ਦੇ ਵਿੱਚ ਜਿਹੜਾ ਚੱਲ ਰਿਹਾ, ਉਹਦੇ ਉਲਟ ਵਹਾਅ ਵਹਾ ਕੇ ਇੱਥੋਂ ਇੱਕ ਰਾਸ਼ਟਰਪਤੀ ਪੈਦਾ ਕੀਤਾ, ਮੁੱਖ ਮੰਤਰੀ ਪੈਦਾ ਕੀਤਾ, ਸਹਿਕਾਰਤਾ ਮੰਤਰੀ ਪੈਦਾ ਕੀਤਾ, ਪਾਰਲੀਮੈਂਟਰੀ ਸੈਕਟਰੀ ਪੈਦਾ ਕੀਤਾ ਤੇ ਇੱਕ ਤੁਹਾਡੇ ਸਾਹਮਣੇ ਇਹ ਤੁਹਾਡਾ ਸਪੀਕਰ ਪੈਦਾ ਕੀਤਾ। ਸੋ ਇਹ ਭਾਗਾਂ ਵਾਲੀ ਧਰਤੀ, ਬਹੁਤ ਭਾਗਾਂ ਵਾਲੀ ਧਰਤੀ ਹੈ। ਤੇ ਮੈਂ ਆਪ ਸਭ ਨੂੰ ਇਸ ਭਾਗਾਂ ਵਾਲੀ ਧਰਤੀ, ਨਗਰ ਸੰਧਵਾਂ ਦੀ ਧਰਤੀ ਤੇ ਆਉਣ ਤੇ ਜੀ ਆਇਆਂ ਕਹਿੰਦਾ। ਤੁਹਾਡੇ ਬੱਚਿਓ, ਖਾਣ ਪੀਣ ਦਾ ਪ੍ਰਬੰਧ ਠੀਕ ਹੈ? Very good. ਚਲੋ, ਮੈਂ ਚੱਕਰ ਵੀ ਮਾਰੂੰਗਾ, ਜੇ ਕੋਈ ਕਸਰ ਹੋਈ ਕੱਢ ਦਿਆਂਗੇ।
ਰਜਾਈਆਂ ਰਜੂਈਆਂ ਠੀਕ ਆ? ਠੰਡ ਤਾਂ ਨਹੀਂ ਲੱਗਦੀ? ਲੱਗਦੀ ਆ? ਫੇਰ ਠੀਕ ਹੈ, ਚਲੋ ਸ਼ੁਕਰ ਹੈ। ਸੋ ਬੱਚਿਓ, ਤੁਸੀਂ ਜ਼ਿੰਦਗੀ ਦੇ ਉਸ ਪੜਾਅ ਤੇ ਹੋ ਜਿੱਥੋਂ ਤੁਹਾਡੀ ਜ਼ਿੰਦਗੀ ਨੇ ਸ਼ੇਪ ਲੈਣੀ ਹੈ। ਜੋ ਤੁਸੀਂ ਜ਼ਿੰਦਗੀ 'ਚ ਚਾਹੋਗੇ, ਉਹ ਬਣ ਸਕਦੇ ਹੋ। ਬਣ ਨਹੀਂ ਸਕਦੇ, ਬਣੋਗੇ। ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਆ। ਉਹ ਕਹਿੰਦੇ ਆ, ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਸਾਡੇ ਦੇਸ਼ ਨੂੰ ਚਾਹੀਦਾ ਵਨ ਨੇਸ਼ਨ ਵਨ ਐਜੂਕੇਸ਼ਨ। ਸਾਡੇ ਦੇਸ਼ ਨੂੰ ਚਾਹੀਦਾ one nation one health care system.